ਅੱਜ ਮਿਤੀ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ। ਏਐਸਆਈ ਸ਼ਾਮ ਲਾਲ, ਜੋ ਕਿ ਅਨਾਜ ਮੰਡੀ ਥਾਣਾ ਪਟਿਆਲਾ 'ਚ ਪੋਸਟਡ ਆ, ਉਹ ਇੱਕ ਬਜ਼ੁਰਗ ਸਰਦਾਰ ਨੂੰ ਡੰਡੇ ਰਾਹੀਂ ਕੁੱਟ ਰਿਹਾ ਆ। ਇਮੀਡੀਏਟਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਏਐਸਆਈ ਸ਼ਾਮ ਲਾਲ ਦੀ ਇਸ ਮਾੜੀ ਕਰਤੂਤ ਲਈ ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਗਿਆ ਅਤੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਟਿਆਲਾ ਪੁਲਿਸ ਪਟਿਆਲਾ ਦੇ ਸਾਰੇ ਸਿਟੀਜ਼ਨਸ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਆ ਅਤੇ ਏਐਸਆਈ ਸ਼ਾਮ ਲਾਲ, ਜਿਹਨੇ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਆ, ਉਹਨੂੰ ਮਹਿਕਮਾਨਾ ਕਾਰਵਾਈ ਅਮਲ 'ਚ ਲਿਆਂਦੇ ਹੋਏ ਬਣਦੀ ਸਜ਼ਾ ਦਿੱਤੀ ਜਾਊਗੀ ਐਂਡ ਉਸ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਅੱਜ ਮਿਤੀ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ। ਏਐਸਆਈ ਸ਼ਾਮ ਲਾਲ, ਜੋ ਕਿ ਅਨਾਜ ਮੰਡੀ ਥਾਣਾ ਪਟਿਆਲਾ 'ਚ ਪੋਸਟਡ ਆ, ਉਹ ਇੱਕ ਬਜ਼ੁਰਗ ਸਰਦਾਰ ਨੂੰ ਡੰਡੇ ਰਾਹੀਂ ਕੁੱਟ ਰਿਹਾ ਆ। ਇਮੀਡੀਏਟਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਏਐਸਆਈ ਸ਼ਾਮ ਲਾਲ ਦੀ ਇਸ ਮਾੜੀ ਕਰਤੂਤ ਲਈ ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਗਿਆ ਅਤੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਟਿਆਲਾ ਪੁਲਿਸ ਪਟਿਆਲਾ ਦੇ ਸਾਰੇ ਸਿਟੀਜ਼ਨਸ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਆ ਅਤੇ ਏਐਸਆਈ ਸ਼ਾਮ ਲਾਲ, ਜਿਹਨੇ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਆ, ਉਹਨੂੰ ਮਹਿਕਮਾਨਾ ਕਾਰਵਾਈ ਅਮਲ 'ਚ ਲਿਆਂਦੇ ਹੋਏ ਬਣਦੀ ਸਜ਼ਾ ਦਿੱਤੀ ਜਾਊਗੀ ਐਂਡ ਉਸ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਅੱਜ ਮਿਤੀ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ। ਏਐਸਆਈ ਸ਼ਾਮ ਲਾਲ, ਜੋ ਕਿ ਅਨਾਜ ਮੰਡੀ ਥਾਣਾ ਪਟਿਆਲਾ 'ਚ ਪੋਸਟਡ ਆ, ਉਹ ਇੱਕ ਬਜ਼ੁਰਗ ਸਰਦਾਰ ਨੂੰ ਡੰਡੇ ਰਾਹੀਂ ਕੁੱਟ ਰਿਹਾ ਆ। ਇਮੀਡੀਏਟਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਏਐਸਆਈ ਸ਼ਾਮ ਲਾਲ ਦੀ ਇਸ ਮਾੜੀ ਕਰਤੂਤ ਲਈ ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਗਿਆ ਅਤੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਟਿਆਲਾ ਪੁਲਿਸ ਪਟਿਆਲਾ ਦੇ ਸਾਰੇ ਸਿਟੀਜ਼ਨਸ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਆ ਅਤੇ ਏਐਸਆਈ ਸ਼ਾਮ ਲਾਲ, ਜਿਹਨੇ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਆ, ਉਹਨੂੰ ਮਹਿਕਮਾਨਾ ਕਾਰਵਾਈ ਅਮਲ 'ਚ ਲਿਆਂਦੇ ਹੋਏ ਬਣਦੀ ਸਜ਼ਾ ਦਿੱਤੀ ਜਾਊਗੀ ਐਂਡ ਉਸ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਅੱਜ ਮਿਤੀ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਵੇਖਣ ਨੂੰ ਮਿਲੀ। ਏਐਸਆਈ ਸ਼ਾਮ ਲਾਲ, ਜੋ ਕਿ ਅਨਾਜ ਮੰਡੀ ਥਾਣਾ ਪਟਿਆਲਾ 'ਚ ਪੋਸਟਡ ਆ, ਉਹ ਇੱਕ ਬਜ਼ੁਰਗ ਸਰਦਾਰ ਨੂੰ ਡੰਡੇ ਰਾਹੀਂ ਕੁੱਟ ਰਿਹਾ ਆ। ਇਮੀਡੀਏਟਲੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਏਐਸਆਈ ਸ਼ਾਮ ਲਾਲ ਦੀ ਇਸ ਮਾੜੀ ਕਰਤੂਤ ਲਈ ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਗਿਆ ਅਤੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਟਿਆਲਾ ਪੁਲਿਸ ਪਟਿਆਲਾ ਦੇ ਸਾਰੇ ਸਿਟੀਜ਼ਨਸ ਦੀ ਜਾਨ ਮਾਲ ਦੀ ਰਾਖੀ ਲਈ ਵਚਨਬੱਧ ਆ ਅਤੇ ਏਐਸਆਈ ਸ਼ਾਮ ਲਾਲ, ਜਿਹਨੇ ਇਸ ਮਾੜੀ ਕਰਤੂਤ ਨੂੰ ਅੰਜਾਮ ਦਿੱਤਾ ਆ, ਉਹਨੂੰ ਮਹਿਕਮਾਨਾ ਕਾਰਵਾਈ ਅਮਲ 'ਚ ਲਿਆਂਦੇ ਹੋਏ ਬਣਦੀ ਸਜ਼ਾ ਦਿੱਤੀ ਜਾਊਗੀ ਐਂਡ ਉਸ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ।